دوستو، میں تہانوں اج بچیاں نوں کاں دی تے چڑی دی بات سناؤن جا رہیا، جیہڑی ساڈی دادی سانوں سناؤندی ہوندی سی۔ اوہ کہندی ہوندی سی کہ ساڈے پنڈ اک کاں تے چڑی اکٹھے رہندے ہوندے سی۔ اوہناں دا آپس وچ بڑا پیار سی۔ کاں تے چڑی دا آپس وچ بڑا پیار سی تے اوہ دوویں اکٹھے رہندے ہوندے سی۔ تے اک دن دوویں بیٹھے آ، سویرے سویر تے آپس وچ گلاں کردے، صلاحواں کرن ڈئے آ، آرام نال گلاں باتاں کرن ڈئے آ۔ تے چڑی کاں نوں کہندی آ کہ کانواں، اج آپاں کھچڑی نہ بنائیے؟ تے کاں کہندا وی بھینے، ایہہ کیہڑی گل آ، کھچڑی بنا لیندے آپاں، ایہہ کیہڑی گل آ؟ تے چڑی کہندی وی چل ٹھیک آ، توں مسر لے آ تے میں چول لے آؤنی آں تے آپاں اج شام نوں کھچڑی بناواں گے۔ کاں کہندا ٹھیک آ، کھچڑی بنا لاں گے تے میں تینوں لیا دینا۔ کاں دکان تے گیا تے اوہ مسر لے آیا تے چڑی چول لے آئی تے اوہناں لیا کے رکھ لئی۔ تے کاں کہندا وی ٹھیک آ، میں کم تے چلیا تے شام نوں جیہڑی آ میرے آؤن توں پہلاں توں کھچڑی بنا چھڈیں۔ جیہڑا کاں سی، کہندے کہ اوہ ساڈی دادی کہندی سی، جیہڑا کاں سی اوہ کھوہ پٹن چلے گیا، کسے دے کم چل گیا، یعنی کہ کھوہ پٹن چلے گیا۔ تے جدوں شام نوں آیا تے جیہڑی چڑی سی، اوہنے اوہدے آؤن توں پہلاں جیہڑی کھچڑی سی اوہ بنا کے رکھی سی۔ تے جدوں کاں آیا تے کاں نے آ کے پچھیا وی چڑیے بھینے، کھچڑی بنا لئی آ؟ چڑی کہندی وی کھچڑی تے میں لئی آ بنا تے گرم بڑی آ، گرم بڑی آ، تے توں ایداں کر وی نہا آ، ہتھ منہ دھو آ یا نہا آ، تے میں تیرے آؤندے نوں کھچڑی جیہڑی ਠੰਡੀ کردی آں۔ تے کاں کہندا وی ٹھیک آ، میں نہا آؤنا تے توں میرے آؤندے نوں کھچڑی ਠੰਡੀ کر کے رکھیں، سویر دا میں کھوہ پٹ کے آیا، تھکیا، بھکھ وی بڑی لگی آ تے آ کے کھانے آں۔ اوہ کہندا ٹھیک آ۔ چڑی کہندی وی چل ٹھیک آ، توں نہا آ، میں تیرے آؤندے نوں کھچڑی جیہڑی آ اوہ ਠੰਡੀ کردی آں۔ کی کیتا چڑی نے وی کھچڑی ਠੰਡੀ کرنی شروع کرتی۔ تے چڑی کھچڑی ਠੰਡੀਆਂ کردیاں کردیاں کہندے اوہدا دل بے ایمان ہو گیا۔ کھچڑی تھوڑی سی تے اوہنے سوچیا وی میں کلی کھا لاں تے کاں نوں آپے کل نوں بنا دوں گی، یا نہ وی کھاؤگا تے نہ سہی۔ تے اوہنے چڑی نے کیتا وی کھچڑی جیہڑی اوہ کلی کھا گئی۔ کلی کھا گئی تے کاں نے آ کے پچھیا، آہندا، بھینے، کھچڑی ہو گئی ਠੰਡੀ تے لیا فیر مینوں وی دے، کھائیے۔
تے ਚਿੜੀ ਕਹਿੰਦੀ ਵੀ ਮੈਂ ਆਉਣੀ ਆ, ਮੈਂ ਗੁਆਂਢੀਆਂ ਦੇ ਘਰੋਂ ਹੋ ਆਵਾਂ, ਮਾੜਾ ਜਿਹਾ ਕੰਮ ਆ ਤੇ ਤੈਨੂੰ ਆ ਕੇ ਮੈਂ ਖਿਚੜੀ ਦਿੰਨੀ ਆ। ਚਿੜੀ ਭੱਜ ਗਈ ਘਰੋਂ। ਤੇ ਕਾਂ ਨੇ ਵੇਖਿਆ ਵੀ ਪਤੀਲਾ ਲਿਬੜਿਆ ਪਿਆ ਤੇ ਵਿੱਚ ਉਹਦੇ ਖਿਚੜੀ ਹੈ ਨਹੀਂ। ਤੇ ਕਾਂ ਨੇ ਸੋਚਿਆ ਵੀ ਚਿੜੀ ਨੇ ਮੇਰੇ ਨਾਲ ਨਾ ਧੋਖਾ ਕੀਤਾ, ਖਿਚੜੀ ਸਾਰੀ ਖਾ ਗਈ ਆ ਤੇ ਆਪ ਘਰੋਂ ਭੱਜ ਗਈ ਆ। ਕਾਂ ਨੇ ਕੀਤਾ ਵੀ ਪੁਰਾਣੇ ਜ਼ਮਾਨੇ 'ਚ ਚਿਮਟੇ ਹੁੰਦੇ ਸੀ, ਚਿਮਟੇ ਹੁੰਦੇ ਸੀ ਜਿਹਦੇ ਨਾਲ ਜਨਾਨੀਆਂ ਚੁੱਲ੍ਹੇ ਦੇ ਵਿੱਚ ਗੋਹੇ ਜਦੋਂ ਲਾਉਂਦੀਆਂ ਹੁੰਦੀਆਂ ਸੀ, ਪੁੱਠੇ ਸਿੱਧੇ ਕਰਦੀਆਂ ਹੁੰਦੀਆਂ ਸੀ, ਗੋਹਾ ਅੰਦਰ ਚੁੱਲ੍ਹੇ ਦੇ ਵਿੱਚ ਪੁੱਠਾ ਸਿੱਧਾ ਕਰਨਾ ਤੇ ਉਹ ਚਿਮਟੇ ਨਾਲ ਕਰਦੀਆਂ ਹੁੰਦੀਆਂ। ਕਾਂ ਨੇ ਉਹ ਚਿਮਟਾ ਸੀ ਜਿਹੜਾ ਨਾ, ਉਹ ਗਰਮ ਕਰ ਲਿਆ, ਚੰਗਾ ਲਾਲ ਕਰ ਲਿਆ। ਲਾਲ ਕਰਕੇ ਤੇ ਚਿੜੀ ਨੂੰ ਲੱਭਣ ਤੁਰ ਪਿਆ। ਲੱਭਣ ਤੁਰ ਪਿਆ ਤੇ ਸਾਡੀ ਦਾਦੀ ਜਿਹੜੀ ਸਾਡੇ ਘਰ ਗਣਾਉਂਦੀ ਹੁੰਦੀ ਸੀ ਲਾਗੇ ਲਾਗੇ, ਉਹਨੇ ਕਹਿਣਾ ਵੀ ਉਹ ਜਿਹੜਾ ਕਾਂ ਸੀ ਬੰਸੋ ਵੱਲ ਚਲ ਗਿਆ, ਕਹਿੰਦਾ ਵੀ ਇੱਧਰ ਮੇਰੀ ਚਿੜੀ ਨਹੀਂ ਆਈ। ਉਹ ਕਹਿੰਦੀ ਵੀ ਨਹੀਂ ਵੀਰਾ, ਸਾਡੇ ਵੱਲ ਤੇ ਆਈ ਨਹੀਂ। ਅੱਗੇ ਅਗਾਂਹ ਕੇਸੋ ਵੱਲ ਚਲ ਗਿਆ ਤੇ ਉਹ ਕੇਸੋ ਕਹਿੰਦੀ ਵੀ ਨਹੀਂ ਵੀਰਾ, ਸਾਡੇ ਘਰ ਨਹੀਂ ਆਈ। ਅਗਾਂਹ ਬੰਤੋ ਵੱਲ ਚਲ ਗਿਆ ਤੇ ਉਹ ਕਹਿੰਦੀ, ਬੰਤੋ ਵੀ ਕਹਿੰਦੀ ਵੀ ਨਹੀਂ ਵੀਰਾ, ਸਾਡੇ ਘਰ ਨਹੀਂ ਚਿੜੀ ਤੇਰੀ ਆਈ। ਅਗਾਂਹ ਫਿਰ ਪਾਲੋ ਵੱਲ ਚਲ ਗਿਆ ਤੇ ਉਹ ਵੀ ਪਾਲੋ ਵੀ ਕਹਿੰਦੀ ਵੀ ਨਹੀਂ ਵੀਰਾ, ਸਾਡੇ ਘਰ ਨਹੀਂ ਆਈ। ਅਗਾਂਹ ਚਲੇ ਗਿਆ ਫਿਰ ਉਹ ਆਪਣੀ ਤੇਜੋ ਵੱਲ, ਮਾਤਾ ਤੇਜੋ ਵੱਲ। ਤੇ ਮਾਤਾ ਤੇਜੋ ਕਹਿੰਦੀ ਵੀ ਚਿੜੀ ਆਈ ਤੇ ਹੈਗੀ ਸੀ, ਇੱਥੇ ਅੰਦਰ ਵੜੀ ਸੀ। ਤੇ ਇੱਥੇ ਵੇਖਾਂ ਮੇਰੀ ਚੱਕੀ ਆ, ਚੱਕੀ ਦੇ ਓਹਲੇ ਕਿਤੇ ਦਾਣੇ ਦੂਣੇ ਖਾਂਦੀ ਹੋਣੀ। ਪੁਰਾਣੇ ਜ਼ਮਾਨੇ ਚੱਕੀਆਂ ਹੁੰਦੀਆਂ ਸੀ, ਚੱਕੀਆਂ ਦੇ ਨਾਲ ਲੋਕ ਨਾ ਆਟਾ ਪੀਹ ਕੇ ਤੇ ਪੁਰਾਣੇ ਲੋਕ ਜਿਹੜੇ ਆਟਾ ਪੀਹ ਕੇ ਰੋਟੀਆਂ ਪਕਾਉਂਦੇ ਹੁੰਦੇ ਸੀ। ਤੇ ਕਾਂ ਨੇ ਜਦੋਂ ਵੇਖਿਆ ਤੇ ਚੱਕੀ ਦੇ ਓਹਲੇ ਚਿੜੀ ਜਿਹੜੀ ਨਾ ਦੜ ਮਾਰ ਕੇ ਬੈਠੀ, ਜਿਹੜੀ ਚਿੜੀ ਸੀ ਉਹ ਚੱਕੀ ਦੇ ਓਹਲੇ ਬੈਠੀ ਤੇ ਕਾਂ ਦੇ ਹੱਥ 'ਚ ਤੱਤਾ ਤੱਤਾ ਚਿਮਟਾ ਸੀ, ਲਾਲ ਹੋਇਆ, ਉਹਨੇ ਉਹਦੀ ਪੂਛ ਤੇ ਲਾ ਤਾ। ਪੂਛ ਤੇ ਲਾ ਤਾ ਤੇ ਚਿੜੀ ਮੁੜ ਕੇ ਰੋਣ ਲੱਗ ਪਈ, ਦੁਹਾਈਆਂ ਪਾਉਣ ਲੱਗ ਪਈ, ਕਹਿੰਦੀ, "ਚੀਂ ਚੀਂ ਮੇਰਾ ਪੂੰਝਾ ਸੜਿਆ।" ਕਾਂ ਕਹਿੰਦਾ, "ਕਿਉਂ ਪਰਾਇਆ ਖਿੱਚੜ ਖਾਧਾ?" ਚਿੜੀ ਫੇਰ ਕਹਿੰਦੀ, "ਚੀਂ ਚੀਂ ਮੇਰਾ ਪੂੰਝਾ ਸੜਿਆ।" ਕਾਂ ਕਹਿੰਦਾ, "ਕਿਉਂ ਪਰਾਇਆ ਖਿੱਚੜ ਖਾਧਾ?" ਤੀਜੀ ਵਾਰ ਫੇਰ ਚਿੜੀ ਕਹਿੰਦੀ, "ਚੀਂ ਚੀਂ ਮੇਰਾ ਪੂੰਝਾ ਸੜਿਆ।" ਤੇ ਕਾਂ ਕਹਿੰਦਾ, "ਕਿਉਂ ਪਰਾਇਆ ਖਿੱਚੜ ਖਾਧਾ?" ਦੋਸਤੋ, ਇਹ ਪੁਰਾਣੀਆਂ ਬਾਤਾਂ ਸੀ ਜਿਹੜੀਆਂ ਸਾਡੀਆਂ ਦਾਦੀਆਂ ਸਾਨੂੰ ਸੁਣਾਉਂਦੀਆਂ ਹੁੰਦੀਆਂ ਸੀ। ਤੇ ਫਿਰ ਮਗਰੋਂ ਕਹਿਣਾ ਕਿ ਇੰਨੀ ਮੇਰੀ ਬਾਤ ਤੇ ਉੱਤੋਂ ਪੈ ਗਈ ਰਾਤ ਤੇ ਗਵਾਂਢੀਆਂ ਦੀ ਢੱਠ ਗਈ ਸਬਾਤ। ਦੋਸਤੋ, ਇਹ ਪੁਰਾਣੀਆਂ ਬਾਤਾਂ ਵਾ, ਮੈਂ ਜਿਹੜੀ ਨਵੀਂ ਪੀੜ੍ਹੀ, ਬੱਚੇ, ਇਹਨਾਂ ਨੂੰ ਸੁਣਾਉਂਦਾ ਰਹੂੰਗਾ। ਤੇ ਇਹ ਜਿਹਨੂੰ ਵੀ ਬਾਤ ਚੰਗੀ ਲੱਗੀ, ਜੇ ਕੋਈ ਸਿਆਣਾ ਵੀ ਵੇਖੇ ਇਹਨੂੰ ਤੇ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵਿਖਾਵੇ, ਪੜ੍ਹਾਵੇ।